ਯੂਕੇ ਦੇ ਵਿੱਚ ਦੋ ਭਾਰਤੀ ਮੂਲ ਦੇ ਵਿਅਕਤੀਆਂ ਨੂੰ 34 ਸਾਲ ਦੀ ਸਜ਼ਾ ਹੋਈ ਹੈ ਜੀਹਾਂ ਵੱਡਾ ਅਪਰਾਧ ਕੀਤਾ ਹੈ ਜਿਸ ਦੇ ਵਿੱਚ ਹੁਣ ਦੋਸ਼ੀ ਪਾਏ ਗਏ ਨੇ ਤੇ ਉਸ ਤੋਂ ਬਾਅਦ ਯੂਕੇ ਦੀ ਕੋਰਟ ਦੇ ਵੱਲੋਂ ਸਖਤ ਸਜ਼ਾ ਸੁਣਾ ਦਿੱਤੀ ਗਈ ਹੈ 34 ਸਾਲ ਦੀ ਇਹਨਾਂ ਦੋ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਸਜ਼ਾ ਹੋਈ ਹੈ 28.9 ਮਿਲੀਅਨ ਪੌਂਡ ਦੇ ਨਸ਼ੇ ਦੀ ਤਸਕਰੀ ਕੀਤੀ ਹੈ ਜਿਸ ਦੇ ਵਿੱਚ ਨੀਲੇ ਨਸ਼ੀਲੇ ਪਦਾਰਥ ਨੇ ਜਾਂ ਹੋਰ ਕੋਕੀਨ ਦਾ ਪਦਾਰਥ ਹੈ ਉਹਨਾਂ ਦੀ ਤਸਕਰੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਹੁਣੇ ਦੋਸ਼ੀ ਪਾਏ ਗਏ ਨੇ ਤੇ 28.9 ਮਿਲੀਅਨ ਪਾਉਂਡ ਜਿਹੜਾ ਕਿ ਇੰਡੀਆ ਦੇ ਹਿਸਾਬ ਦੇ ਨਾਲ ਦੇਖੀਏ ਤੇ ਕਈ ਲੱਖਾਂ ਕਰੋੜਾ ਰੁਪਏ ਦੀ ਮਨੀ ਬਣਦੀ ਹੈ ਤੇ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਵੱਡੀ ਸਜ਼ਾ ਕੋਈ ਹੈ ਲਗਭਗ ਦੋਨਾਂ ਨੂੰ 34 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਦੋਨੋਂ ਹੀ ਇਹ ਭਾਰਤੀ ਮੂਲ ਦੇ ਵਿਅਕਤੀ ਹੈ ਤੇ ਯੂਕੇ ਦੇ ਵਿੱਚ ਲਗਾਤਾਰ ਉੱਥੇ ਰਹਿ ਰਹੇ ਸੀ ਤੇ ਲਗਾਤਾਰ ਹੀ ਕੋਕੀਨ ਤੇ ਹੋਰ ਕਈ ਨਸ਼ੀਲੇ ਪਦਾਰਥਾਂ ਦੀ ਜਿਹੜੀ ਡਿਲੀਵਰੀ ਹੈ ਤਸਕਰੀ ਜਿਹੜੀ ਆ ਉਥੇ ਕਰਦੇ ਸੀ ਵਰुण ਭਾਰਤਵਾਜ ਤੇ ਇੱਕ ਆਨੰਦ ਤਰਪਾਠੀ ਇਹਨਾਂ ਦੋਨਾਂ ਜਣਿਆਂ ਨੂੰ ਯੂਕੇ ਦੀ ਕੋਰਟ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਹੈ ਤਾਂ ਵੱਡੇ ਅਪਰਾਧ ਇਹਨਾਂ ਦੇ ਵੱਲੋਂ ਕੀਤੇ ਗਏ ਆ ਹੋਰ ਵੀ ਕਈ ਕਾਰਨਾਮੇ ਜੁੜਿਆ ਇਹਨਾਂ ਨੇ ਕੀਤੇ ਆ ਜਿਹੜੇ ਕਿ ਅਜੇ ਹੋਰ ਵੀ ਜਾਂਚ ਦੇ ਤਹਿਤ ਨੇ ਫਿਲਹਾਲ ਇਹਨਾਂ ਨੂੰ ਸਜ਼ਾ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਡਰੱਗ ਤਸਕਰੀ ਮਾਮਲੇ ਦੇ ਵਿੱਚ ਸਜ਼ਾ ਇਹਨਾਂ ਨੂੰ ਸੁਣਵਾਈ ਗਈ ਹੈ ਤਾ ਇੰਡੀਆ ਦੇ ਨੇਖੇ ਦੋਨੋਂ ਭਾਰਤੀ ਮੂਲ ਦੇ ਵਿਅਕਤੀ ਹੈ ਜਿਹੜੇ ਕਿ ਲੰਬੇ ਸਮੇਂ ਤੋਂ ਇੰਗਲੈਂਡ ਦੇ ਵਿੱਚ ਰਹਿ ਰਹੇ ਸੀ ਤਾਂ ਉੱਥੇ ਰਹਿ ਕੇ ਹੀ ਇਹ ਅਜਹੀਆਂ ਵਾਰਦਾਤਾਂ ਦਿਆਂ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਸੀਗਾ ਔਰ ਉੱਥੇ ਬਾਅਦ ਦੇ ਵਿੱਚ ਜਦੋਂ ਉਹ ਮੁਕੱਦਮਾ ਦਰਜ ਕੀਤਾ ਜਾਂਦਾ ਹੈ ਕੋਰਟ ਦੇ ਟ੍ਰਾਇਲ ਚੱਲਦੇ ਨੇ ਦੋਸ਼ੀ ਪਾਏ ਜਾਂਦੇ ਨੇ ਤੇ ਯੂਕੇ ਦੀ ਕੋਰਟ ਦੇ ਵੱਲੋਂ ਇਹਨਾਂ ਨੂੰ ਦੋਸ਼ੀ ਸਾਬਤ ਪਾਇਆ ਜਾਂਦਾ ਹੈ ਤੇ ਲਗਭਗ ਇੱਕ ਨੂੰ 15 ਸਾਲ ਦੀ ਸਜ਼ਾ ਹੋਈ ਹੈ ਤੇ ਇੱਕ ਵਿਅਕਤੀ ਨੂੰ 19 ਸਾਲ ਦੀ ਤਾਂ ਦੋਨੋਂ ਭਾਰਤੀ ਮੂਲ ਦੇ ਵਿਅਕਤੀਆਂ ਨੂੰ 34 ਸਾਲ ਦੀ ਸਜ਼ਾ ਹੋਈ ਹੈ ਜੀ ਹਾਂ ਯੂਕੇ ਦੀ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਭਾਰਤੀ ਮੂਲ ਦੇ ਜਿਹੜੇ ਵਿਅਕਤੀ ਜਾਂਦੇ ਆ ਉਹਨਾਂ ਦੇ ਉੱਪਰ ਵੀ ਫਿਰ ਇਹੋ ਜਿਹੇ ਪ੍ਰਸ਼ਨ ਖੜੇ ਹੁੰਦੇ ਆ ਜਿ ਉਹ ਜੀ ਛਵੀ ਅਸੀਂ ਕ੍ਰੀਏਟ ਕਰ ਦਿੰਦੇ ਆ ਕਿ ਛਵੀ ਹੁੰਦੀ ਆ ਭਾਰਤੀ ਮੂਲ ਦੇ ਲੋਕਾਂ ਦੀ ਤਾਓ ਅਜਿਹਾ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਰਚਿਆ ਜਾਂਦਾ ਹੈ ਕਿ ਯਾਰ ਇਹਨਾਂ ਨੇ ਪਹਿਲਾਂ ਵੀ ਆਹ ਕੰਮ ਕੀਤਾ ਹੈ ਤਾਂ ਕਿਤੇ ਨਾ ਕਿਤੇ ਸ਼ੋਭੀ ਇੱਥੇ ਖਰਾਬ ਜ਼ਰੂਰ ਹੋਈ ਆ ਕਿਉਂਕਿ ਜਦੋਂ ਭਾਰਤੀ ਮੂਲ ਦੇ ਵਿਅਕਤੀਆਂ ਦਾ ਨਾਮ ਇਸ ਮਾਮਲੇ ਦੇ ਵਿੱਚ ਜੁੜ ਜਾਂਦਾ ਹੈ ਤਾਂ ਫਿਰ ਸ਼ੱਕ ਦੇ ਦਾਇਰੇ ਦੇ ਵਿੱਚ ਹੀ ਲੋਕ ਦੇਖਣਾ ਅਕਸਰ ਸ਼ੁਰੂ ਕਰ ਦਿੰਦੇ ਆ ਤਾਂ ਇਹਨਾਂ ਦੇ ਕਾਰਨ ਹੀ ਜਿਹੜਾ ਆ ਹੋਰ ਵੀ ਸ਼ੱਕ ਜਿਹੜਾ ਭਾਰਤੀ ਮੂਲ ਦੇ ਲੋਕਾਂ ਦੇ ਉੱਪਰ ਵੱਸ ਸਕਦਾ ਹੈ ਤਾਂ ਉੱਥੋਂ ਦੇ ਸੋਰਸਸ ਤੋਂ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਹੋਰ ਵੀ ਭਾਰਤੀ ਭਾਰਤੀ ਮੂਲ ਦੇ ਵਿਅਕਤੀ ਜਿਹੜੇ ਆ ਉਹ ਇਸ ਕੰਮ ਦੇ ਵਿੱਚ ਪਏ ਹੋਏ ਆ ਬਲਕਿ ਇਹਨਾਂ ਦੇ ਵੱਲੋਂ ਵੀ ਖੁਲਾਸੇ ਕੀਤੇ ਜਾ ਸਕਦੇ ਨੇ ਇਹਨਾਂ ਦੀ ਪਾਰਟੀ ਨੂੰ ਲੈ ਕੇ ਹੋਰ ਵੀ ਖੁਲਾਸੇ ਹੋ ਸਕਦੇ ਨੇ ਕਿ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਕੌਣ-ਕੌਣ ਸ਼ਾਮਿਲ ਹੈ ਜਿਨ੍ਹਾਂ ਦੇ ਵੱਲੋਂ ਅਜਿਹੀ ਡਰੱਗ ਤਸਕਰੀ ਜਿਹੜੀ ਆ ਵੱਡੇ ਪੱਧਰ ਤੇ ਕੀਤੀ ਜਾਂਦੀ ਆ ਕਿਉਂਕਿ ਇੱਕ ਅਮਾਊਂਟ ਘਟ ਹੁੰਦੀ ਆ ਤਾ ਉਸ ਦੇ ਵਿੱਚ ਫਿਰ ਵੀ ਸਜ਼ਾ ਘੱਟ ਹੋ ਸਕਦੀ ਹੈ ਪਰ ਜੇਕਰ ਇੱਕਸੀ ਅਮਾਉਂਟ ਦੀ ਗੱਲ ਕਰੀਏ ਤਾਂ 28.9 ਮਿਲੀਅਨ ਪਾਉਂਡ ਦੀ ਤਸਕਰੀ ਇਹਨਾਂ ਨੇ ਯੂਕੇ ਦੇ ਵਿੱਚ ਕਰ ਦਿੱਤੀ ਗਈ ਹੈ ਯੂਕੇ ਜਿਹੜਾ ਕਿ ਦੇਸ਼ ਹੈ ਉਸ ਦੇ ਵਿੱਚ ਅਜਿਹੇ ਕਾਰੋਬਾਰ ਤੇ ਜਾਂ ਕੈਲੀ ਅਜਿਹੀ ਡਰਗ ਤਸਕਰੀ ਤੇ ਸਖਤ ਬਣਾਈ ਹੈ ਫੜੇ ਜਾਣ ਤੇ ਵੀ ਵੱਡੀ ਸਜ਼ਾ ਹੁੰਦੀ ਹੈ ਜਿਵੇਂ ਇਹਨਾਂ ਨੂੰ ਇੱਕ ਨੂੰ 15 ਸਾਲ ਦੀ ਸਜ਼ਾ ਹੋਈ ਹੈ ਤੇ ਦੂਸਰੇ ਨੂੰ 19 ਸਾਲ ਦੀ ਲਗਭਗ ਦੋਨਾਂ ਨੂੰ 34 ਸਾਲ ਦੀ ਸਜ਼ਾ ਕੋਰਟ ਨੇ ਸੁناਈ ਹੈ ਇਸ ਮਾਮਲੇ ਦੇ ਵਿੱਚ ਤਾਂ ਯੂਕੇ ਦੀ ਸਰਕਾਰ ਅਸੀਂ ਗੱਲ ਕਰ ਲਈਏ ਤਾਂ ਉਹ ਬੇਖਦ ਸਖਤ ਹੈ ਡਰੱਗ ਮਾਮਲੇ ਦੇ ਵਿੱਚ ਕਿਉਂਕਿ ਡਰੱਗ ਦੀ ਤਸਕਰੀ ਉੱਥੇ ਬਹੁਤ ਵੱਡਾ ਜੁਰਮ ਜਿਹੜਾ ਮੰਨਿਆ ਜਾਂਦਾ ਹੈ ਤਾਂ ਇਹ ਯੂਕੇ ਦੀ ਕੋਰਟ ਨੇ ਸਾਨੂੰ ਸਾਬਤ ਕੀਤਾ 34 ਸਾਲ ਦੀ ਇਹਨਾਂ ਭਾਰਤੀ ਮੂਲ ਦੇ ਦੋਨਾਂ ਵਿਅਕਤੀਆਂ ਨੂੰ ਸਜ਼ਾ ਦੀ ਜਿਹੜਾ ਕਰਾਰ ਦੇ ਦਿੱਤਾ ਗਿਆ ਹੈ ਸਜ਼ਾ ਸੁਣਾ ਦਿੱਤੀ ਗਈ ਹੈ ਇੱਕ ਨੂੰ 15 ਸਾਲ ਦੀ ਸਜ਼ਾ ਹੋਈ ਹੈ ਤੇ ਦੂਸਰੇ ਨੂੰ 19 ਸਾਲ ਦੀ ਸਜ਼ਾ ਹੋਈ ਹੈ ਇਹਨਾਂ ਦੋਨਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਇੱਕ ਅਨਦ ਆਤਰਪਾਠੀ ਹੈ ਤਾਂ ਦੂਸਰਾ ਭਾਰਤਵਾਜ ਹੈ ਵਰुण ਤਾਂ ਇਹਨਾਂ ਦੋਨਾਂ ਜਾਣਿਆਂ ਨੂੰ ਸਜ਼ਾ ਹੋਈ ਹੈ ਇੱਕ ਨੂੰ 15 ਸਾਲ ਦੀ ਤੇ ਇੱਕ ਨੂੰ 19 ਸਾਲ ਦੀ ਤਾਂ ਵੱਡਾ ਫੈਸਲਾ ਲੈ ਲਿਆ ਗਿਆ ਹੈ ਵੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡੇ ਖੁਲਾਸੇ ਕਰ ਸਕਦੇ ਨੇ ਕਿ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਕੌਣ-ਕੌਣ ਜੁੜਿਆ ਹੈ ਭਾਰਤੀ ਮੂਲ ਦਾ ਵਿਅਕਤੀ ਹੋਰ ਵੀ ਕੋਈ ਇਹਨਾਂ ਦੇ ਗਰੁੱਪ ਦੇ ਵਿੱਚ ਸ਼ਾਮਿਲ ਹੈ ਜਾਂ ਫਿਰ ਇੰਗਲੈਂਡ ਦੇ ਕੀ ਹੋਰ ਲੋਕ ਜਿਹੜੇ ਨੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਕਿਉਂਕਿ 28.9 ਮਿਲੀਅਨ ਪਾਉਂਡ ਦੀ ਜਦੋਂ ਤਸਕਰੀ ਦਾ ਸਵਾਲ ਆਉਂਦਾ ਹੈ ਤਾਂ ਇਹ ਸਵਾਲ ਹੋਰ ਵੀ ਗਹਿਰੇ ਹੁੰਦੇ ਜਾਂਦੇ ਨੇ ਜਿਹੜੀ ਜਾਂਚ ਆ ਹੋਰ ਵੀ ਡੂੰਗੀ ਹੋ ਜਾਂਦੀ ਹੈ ਕਿ ਇੰਨੇ ਪੈਸਿਆਂ ਦੀ ਤਸਕਰੀ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਕੋਲ ਇੰਨੇ ਮੁੱਲ ਦਾ ਨਸ਼ਾ ਕਿੱਥੋਂ ਆਇਆ ਚਾਹੇ ਨਸ਼ੀਲੇ ਪਦਾਰਥ ਨੇ ਚਾਹੇ ਹੋਰ ਕੋਈ ਕੁਕੀਨ ਦਾ ਮਾਮਲਾ ਹੈ ਜਾਂ ਫਿਰ ਹੋਰ ਕੋਈ ਡਰੱਗ ਹੈ ਇਹਨੇ ਪਦਾਰਥ ਇਹਨਾਂ ਦੇ ਕੋਲ ਕਿੱਥੋਂ ਆਏ ਇਹਨਾਂ ਨੇ ਕਿਤੇ ਉਹ ਐਕਸਪੋਰਟ ਕੀਤਾ ਹੈ ਇੰਪੋਰਟ ਕੀਤਾ ਹੈ ਜਾਂ ਕਿਵੇਂ ਇਹ ਪੂਰਾ ਕਾਰੋਬਾਰ ਕਿਵੇਂ ਚਲਾ ਰਿਹਾ ਹੈ ਕਿਵੇਂ ਇਹ ਪੂਰੀ ਚੇਨ ਚੱਲ ਰਹੀ ਹੈ ਔਰ ਇਹਨਾਂ ਦੇ ਨਾਲ ਕੌਣ ਕੌਣ ਸ਼ਾਮਿਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ ਪਰ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ 34 ਸਾਲ ਦੀ ਦੋਨਾਂ ਜਣਿਆਂ ਨੂੰ ਸਜ਼ਾ ਯੂਕੇ ਦੀ ਕੋਰਟ ਦੇ ਵੱਲੋਂ ਸੁਣਾ ਦਿੱਤੀ ਗਈ ਹੈ ਦੋਨੋਂ ਹੀ ਭਾਰਤੀ ਮੂਲ ਦੇ ਰਹਿਣ ਵਾਲੇ ਨੇ ਯੂਕੇ ਦੇ ਵਿੱਚ ਰਹਿ ਕੇ ਇਹ ਕਾਲਾ ਕਾਰੋਬਾਰ ਕਰ ਰਹੀ ਸੀ ਤੇ ਪਰ ਹੁਣ ਸਜ਼ਾ ਹੋ ਚੁੱਕੀ ਹੈ